Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਮਾਤਾ ਕਾਲੀ ਦਾ ਢਾਈਆ ਕਲਾਮ ਲੈ ਕੇ ਹਾਜ਼ਰ ਹੋਏ ਹਾਂ, ਜਿਹੜਾ ਕਿ ਨਰਾਤਿਆਂ ਦੇ ਵਿੱਚ ਮਾਤਾ ਕਾਲੀ ਨੂੰ ਸਿੱਧ ਕਰਨ ਦਾ ਇਹ ਢਾਈਆ ਕਲਾਮ ਆ। ਇਹ ਬਹੁਤ ਹੀ ਜ਼ਬਰਦਸਤ ਢਾਈਆ ਕਲਾਮ ਹੈ ਮਾਂ ਕਾਲੀ ਦਾ। ਜੇ ਨਰਾਤਿਆਂ ਦੇ ਵਿੱਚ ਮਾਤਾ ਕਾਲੀ ਨੂੰ ਸਿੱਧ ਕਰਨਾ ਤੇ ਇਹ ਨੌ ਦਿਨਾਂ ਦੇ ਵਿੱਚ ਗਿਆਰਾਂ ਹਜ਼ਾਰ ਇਹਦਾ ਜਾਪ ਕੀਤਾ ਜਾਵੇਗਾ। ਇਹ ਗਿਆਰਾਂ ਹਜ਼ਾਰ ਜਾਪ ਕਰ ਲਿਆ ਤੇ ਮਾਤਾ ਕਾਲੀ ਵਚਨ ਦੇਵੇਗੀ, ਜਿਹੜਾ ਤੁਸੀਂ ਵਚਨ ਕਰੋਗੇ ਉਹ ਪੂਰਾ ਕਰੇਗੀ। ਤੇ ਬਹੁਤ ਜ਼ਬਰਦਸਤ ਕਲਾਮ ਹੈ ਇਹ ਦੋਸਤੋ, ਲੈ ਕੇ ਹਾਜ਼ਰ ਹੋਇਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲਦੀ ਰਹਿਣਗੀ। ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਮਾਤਾ ਕਾਲੀ ਦੇ ਢਾਈਏ ਕਲਾਮ ਬਾਰੇ। ਤਾਂ ਦੋਸਤੋ, ਮਾਤਾ ਕਾਲੀ ਇੱਕ ਐਸੀ ਬ੍ਰਹਮਾਂਡ ਦੀ ਸ਼ਕਤੀ ਹੈ ਜਿਹੜੀ ਦੇਵੀ ਸਭ ਕੁਝ ਦੇ ਸਕਦੀ ਹੈ। ਸਾਰਾ ਕੁਝ ਕਾਲ ਇਹਦੇ ਅਧੀਨ ਹੈ। ਕਾਲ ਨੂੰ, ਕਾਲ ਚੱਕਰ ਨੂੰ ਰੋਕਣ ਦੇ ਵਿੱਚ ਸਮਰੱਥ ਹੈ ਮਾਤਾ। ਕਾਲ ਚੱਕਰ ਨੂੰ ਰੋਕ ਸਕਦੀ ਹੈ। ਕਾਲ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਆ ਇਹ ਤੋਂ ਬਿਨਾਂ ਨਹੀਂ ਚੱਲਦੀਆਂ। ਇਸ ਕਰਕੇ ਮਾਤਾ ਕਾਲੀ ਨੂੰ ਸਿੱਧ ਕਰਨ ਦੇ ਲਈ ਬਹੁਤ ਵੱਡੀ ਪਾਵਰ ਬੰਦੇ ਕੋਲ ਹੋਣੀ ਚਾਹੀਦੀ ਹੈ ਔਰ ਭਗਤੀ ਬਹੁਤ ਜ਼ਬਰਦਸਤ ਹੋਣੀ ਚਾਹੀਦੀ ਬੰਦੇ ਤੋਂ, ਜੇ ਮਾਤਾ ਕਾਲੀ ਨੂੰ ਸਿੱਧ ਕਰਨਾ। ਤੇ ਤੇ ਮਾਤਾ ਕਾਲੀ ਜਦੋਂ ਖੁਸ਼ ਮਿਹਰਬਾਨ ਹੋ ਜਾਂਦੀ ਹੈ ਤਾਂ ਬਹੁਤ ਕੁਛ ਦੇ ਦਿੰਦੀ ਹੈ, ਔਰ ਜੇ ਇਹਦਾ ਵਰਦਾਨ ਮਿਲ ਜਾਵੇ ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਇਹ ਜਿਹੜਾ ਢਾਈਆ ਕਲਾਮ ਹੈ ਇਹ ਵਰਦਾਨ ਵਾਲੇ ਕੰਮ ਕਰਦਾ ਆ, ਜੋ ਮੂੰਹੋਂ ਬੋਲ ਕੱਢੋਗੇ ਉਹ ਪੂਰੇ ਕਰੇਗੀ। ਇਸ ਕਰਕੇ ਇਸ ਕਲਾਮ ਨੂੰ ਜਪਣਾ ਬਹੁਤ ਜ਼ਰੂਰੀ ਆ। ਤੇ ਜੇ ਨਰਾਤਿਆਂ 'ਚ ਤੁਸੀਂ ਮਾਤਾ ਦੇ ਵਰਤ ਰੱਖਣ ਤੋਂ ਬਾਅਦ ਇਸ ਕਲਾਮ ਨੂੰ ਪੜ੍ਹਦੇ ਰਹੇ ਤੇ ਨੌ ਦਿਨਾਂ 'ਚ ਇਹਦਾ ਗਿਆਰਾਂ ਹਜ਼ਾਰ ਜਾਪ ਕਰ ਲਿਆ ਤਾਂ ਤੁਹਾਨੂੰ ਮਾਤਾ ਕਾਲੀ ਤੁਹਾਡੇ ਬਚਨਾਂ ਨੂੰ, ਤੁਹਾਡੇ ਬੋਲਾਂ ਨੂੰ ਪੂਰਾ ਕਰੇਗੀ, ਤੁਹਾਨੂੰ ਦਰਸ਼ਨ ਵੀ ਦੇਵੇਗੀ, ਸਿੱਧ ਹੋਵੇਗੀ ਕਾਲੀ। ਇਹ ਸਾਡੀ ਗਰੰਟੀ ਆ। ਪਰ ਤੁਹਾਨੂੰ ਸਾਡੇ ਤਰੀਕੇ ਦੇ ਨਾਲ, ਸਾਡੇ ਕਹੇ ਅਨੁਸਾਰ ਇਸ ਕਲਾਮ ਨੂੰ ਕਰਨਾ ਪੈਣਾ ਆ, ਫਿਰ ਹੀ ਇਹ ਜਾ ਕੇ ਇਹ ਕਲਾਮ ਜਿਹੜੀ ਹੈ ਸਿੱਧ ਹੋਏਗੀ। ਤਾਂ ਦੋਸਤੋ, ਸਾਡਾ ਫਰਜ਼ ਹੈ ਦੱਸਣਾ ਤੁਹਾਨੂੰ ਇਸ ਕਰਕੇ ਕਿਉਂਕਿ ਕਲਾਮਾਂ ਦੇ ਵਿੱਚ ਤਾਕਤ ਬਹੁਤ ਹੁੰਦੀ ਹੈ ਕਿ ਕਈ ਲੋਕ ਇਸ ਨੂੰ ਮਜ਼ਾਕ ਸਮਝ ਲੈਂਦੇ ਆ। ਇਹ ਚੀਜ਼ਾਂ ਮਜ਼ਾਕ ਵਾਲੀਆਂ ਨਹੀਂ, ਇਹ ਬਹੁਤ ਉੱਚੀਆਂ ਤੇ ਡੂੰਘੀਆਂ ਉੱਚੀਆਂ ਗੱਲਾਂ ਵਾਲੀਆਂ। ਇਹਨਾਂ ਗੱਲਾਂ ਨੂੰ ਕੋਈ ਆਮ ਬੰਦਾ ਨਹੀਂ ਸਮਝਦਾ, ਜਿਹੜੇ ਮੂਰਖ ਲੋਕ ਹੈ ਉਹ ਨਹੀਂ ਸਮਝ ਪਾਉਂਦੇ। ਤੇ ਜਿਹੜੇ ਭਗਤੀ ਲਾਈਨ ਦੇ ਵਿੱਚ ਆ, ਜਿਹੜੇ ਸਹੀ ਗੱਲ ਆ, ਸਹੀ ਤਰੀਕੇ ਦੇ ਨਾਲ ਭਗਤੀ 'ਚ ਉਤਰਦੇ ਆ, ਉਹ ਇਸ ਗੱਲ ਨੂੰ ਸਮਝ ਸਕਦੇ ਆ। ਤਾਂ ਤੁਸੀਂ ਵੀ ਇਹਨੂੰ ਕਲਾਮ ਨੂੰ ਪੜ੍ਹ ਕੇ ਮਾਤਾ ਕਾਲੀ ਦੀ ਦੇ ਬੋਲ ਪੂਰੇ ਕਰ ਸਕਦੇ ਹੋ, ਮਾਤਾ ਕਾਲੀ ਦੀ ਸਿੱਧੀ ਪ੍ਰਾਪਤ ਕਰ ਸਕਦੇ ਹੋ। ਤੇ ਦੋਸਤੋ, ਹੁਣ ਤੁਹਾਨੂੰ ਮੈਂ ਉਸ ਕਲਾਮ ਬਾਰੇ ਦੱਸ ਰਿਹਾ। ਪਹਿਲਾਂ ਤਾਂ ਤੁਸੀਂ ਕਾਪੀ ਪੈਨ ਲੈ ਕੇ ਇਸ ਕਲਾਮ ਨੂੰ ਨੋਟ ਕਰ ਲਓ, ਕਿਉਂ ਕਰਕੇ ਜਿਹੜੀ ਇਹ ਕਲਾਮ ਆ ਇਹਨੂੰ ਨੋਟ ਕਰਨਾ ਬਹੁਤ ਜ਼ਰੂਰੀ ਹੈ। ਕਈ ਵਾਰ ਉੱਦਾਂ ਤੁਸੀਂ ਤੁਹਾਨੂੰ ਚੇਤਾ ਨਹੀਂ ਰਹਿੰਦਾ, ਇਸ ਕਰਕੇ ਹੁਣ ਅਸੀਂ ਸਕਰੀਨ 'ਤੇ ਤਾਂ ਨਹੀਂ ਪਾ ਸਕਦੇ, ਅਸੀਂ ਤੁਹਾਨੂੰ ਦੱਸ ਰਹੇ ਹਾਂ, ਤੁਸੀਂ ਉਸ ਤਰੀਕੇ ਨਾਲ ਪੜ੍ਹ ਲੈਣਾ। ਠੀਕ ਹੈ ਜੀ। ਬੋਲ ਕੀ ਬੋਲ ਨੇ ਸੁਣ ਲਓ ਪਹਿਲਾਂ। ਕਾਲੀ ਕਾਲੀ ਮਹਾਕਾਲੀ, ਬ੍ਰਹਮਾ ਦੀ ਬੇਟੀ ਇੰਦਰ ਦੀ ਸਾਲੀ, ਉੱਡ ਜਾ ਬੈਠੀ ਪਿੱਪਲ ਦੀ ਡਾਲੀ, ਦੋਨੋਂ ਹੱਥ ਵਜਾਵੇ ਤਾਲੀ, ਮੇਰਾ ਬਚਨ ਨਾ ਜਾਏ ਖਾਲੀ। ਕਾਲੀ ਕਾਲੀ ਮਹਾਕਾਲੀ, ਬ੍ਰਹਮਾ ਕੀ ਬੇਟੀ ਇੰਦਰ ਕੀ ਸਾਲੀ, ਉੱਡ ਜਾ ਬੈਠੀ ਪਿੱਪਲ ਕੀ ਡਾਲੀ, ਉੱਡ ਜਾ ਬੈਠੀ ਪਿੱਪਲ ਦੀ ਡਾਲੀ, ਦੋਨੋਂ ਹੱਥ ਵਜਾਵੇ ਤਾਲੀ, ਮੇਰਾ ਬਚਨ ਨਾ ਜਾਵੇ ਖਾਲੀ। ਦੋਸਤੋ ਇਹ ਸੀ ਕਲਾਮ, ਫੇਰ ਇੱਕ ਵਾਰ ਬੋਲ ਦਿੰਦਾ। ਕਾਲੀ ਕਾਲੀ ਮਹਾਕਾਲੀ, ਬ੍ਰਹਮਾ ਦੀ ਬੇਟੀ ਇੰਦਰ ਦੀ ਸਾਲੀ, ਉੱਡ ਜਾ ਬੈਠੀ ਪਿੱਪਲ ਦੀ ਡਾਲੀ, ਦੋਨੋਂ ਹੱਥ ਵਜਾਵੇ ਤਾਲੀ, ਮੇਰਾ ਬਚਨ ਨਾ ਜਾਵੇ ਖਾਲੀ। ਤਾਂ ਦੋਸਤੋ ਇਹ ਸੀ ਕਲਾਮ ਜਿਹੜੀ ਮਾਤਾ ਕਾਲੀ ਦੀ ਬਹੁਤ ਜ਼ਬਰਦਸਤ ਕਲਾਮ ਹੈ, ਇਹ ਢਾਈਆ ਕਲਾਮ ਹੈ। ਇਹਨੂੰ ਸਿੱਧ ਕਰਕੇ ਤੁਸੀਂ ਮਾਤਾ ਕਾਲੀ ਦੇ ਬੋਲ ਬਚਨ ਪੂਰੇ ਕਰ ਸਕਦੇ ਹੋ। ਜਿਹੜਾ ਵੀ ਤੁਸੀਂ ਮੂੰਹੋਂ ਬਚਨ ਕੱਢੋਗੇ ਪੂਰਾ ਕਰੇਗੀ ਮਾਂ ਕਾਲੀ। ਤੇ ਬਹੁਤ ਹੀ ਪਾਵਰਫੁਲ ਕਲਾਮ ਹੈ, ਇਹਨੂੰ ਮਜ਼ਾਕ 'ਚ ਨਾ ਸਮਝ ਲਿਓ, ਤੇ ਜੇ ਇਹਨੂੰ ਸਿੱਧ ਕਰ ਲਿਆ ਤਾਂ ਬਚਨ ਪੂਰੇ ਹੋਣਗੇ। ਤਾਂ ਦੋਸਤੋ ਹੁਣ ਤੁਸੀਂ ਕਰਨਾ ਕੀ ਹੈ, ਪਹਿਲਾਂ ਸੁਣ ਲਓ। ਜਿਹੜੇ ਨੌ ਨਰਾਤੇ ਹੋਣੇ ਆ, ਨੌ ਨਰਾਤਿਆਂ ਦੇ ਵਿੱਚ ਕਰਨਾ ਆਪਾਂ ਪਹਿਲਾਂ ਤਾਂ ਮਾਤਾ ਕਾਲੀ ਦੇ ਜਾਂ ਮਾਂ ਦੇ ਵਰਤ ਰੱਖਣੇ ਆ। ਠੀਕ ਹੈ ਜੀ। ਇਹਨਾਂ ਵਿੱਚ ਵਰਤਾਂ ਦੇ ਵਿੱਚ ਵਰਤ ਰੱਖਣੇ ਬਹੁਤ ਜ਼ਰੂਰੀ ਹੈ। ਨੌ ਦੇ ਨੌ ਇਹਦੇ ਵਿੱਚ ਨੌ ਵਰਤ ਰੱਖੋਗੇ ਤਾਂ ਹੀ ਇਹ ਜਿਹੜੀ ਕਲਾਮ ਪੂਰੀ ਹੋਏਗੀ। ਵਰਤਾਂ ਤੋਂ ਬਿਨਾਂ ਇਹ ਕਲਾਮ ਨਹੀਂ ਪੂਰੀ ਹੋਣੀ। ਵਰਤ ਰੱਖਣੇ ਆ, ਵਰਤਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ, ਤੁਸੀਂ ਦੇਖ ਸਕਦੇ ਹੋ ਕੀ ਖਾਣਾ ਪੀਣਾ ਹਲਕਾ ਫੁਲਕਾ ਖਾ ਸਕਦੇ ਹੋ। ਤੇ ਵਰਤ ਰੱਖ ਕੇ ਤੁਸੀਂ ਮਾਤਾ ਕਾਲੀ ਨੂੰ ਦੀ ਜਿਹੜੀ ਇਹ ਕਲਾਮ ਉਹਨੂੰ ਸਿੱਧ ਕਰ ਸਕਦੇ ਹੋ। ਗਿਆਰਾਂ ਨੌ ਦਿਨਾਂ ਦੇ ਵਿੱਚ ਗਿਆਰਾਂ ਹਜ਼ਾਰ ਜਾਪ ਕਰਨੇ ਇਹਦੇ, ਗਿਆਰਾਂ ਹਜ਼ਾਰ ਜਾਪ ਕਰਕੇ ਇਹਨੂੰ ਸਿੱਧ ਕਰ ਸਕਦੇ ਹੋ ਤੁਸੀਂ। ਨਰਾਤਿਆਂ 'ਚ ਹੀ ਖਾਸ ਹੁੰਦੀ ਹੈ। ਤੇ ਤੁਸੀਂ ਕਰਨਾ ਹੁਣ ਕੀ ਹੈ, ਇੱਕ ਮਾਤਾ ਕਾਲੀ ਦਾ ਜਿੱਦਾਂ ਇੱਕ ਫੋਟੋ ਲੈ ਲੈਣੀ ਹੈ, ਮਾਤਾ ਕਾਲੀ ਦੀ ਲੈ ਲਓ ਚਾਹੇ ਦੁਰਗਾ ਦੀ ਲੈ ਲਓ, ਦੇਵੀਆਂ ਦੀ ਫੋਟੋ ਲੈ ਲਓ, ਨੌ ਦੇਵੀਆਂ ਦੀ ਲੈ ਕੇ ਇੱਕ ਜੋਤ ਜਲਾਉਣੀ ਹੈ ਤੁਸੀਂ। ਨੌ ਦਿਨ ਅਖੰਡ ਜੋਤ ਜਲੇਗੀ ਜਿੰਨਾ ਚਿਰ ਇਹ ਕਲਾਮ ਚੱਲੇਗੀ। ਤੇ ਤੁਸੀਂ ਕਲਾਮ ਜਦੋਂ ਇਹ ਤੁਹਾਡਾ ਕੋਈ ਮੰਦਰ ਨਹੀਂ ਵੀ ਹੈਗਾ, ਤੁਸੀਂ ਇੱਕ ਲੱਕੜ ਦੇ ਫੱਟੇ ਦੇ ਉੱਤੇ ਬਣਾ ਕੇ ਦਰਬਾਰ ਬਣਾ ਕੇ ਮਾਤਾ ਦੀ ਫੋਟੋ ਰੱਖ ਕੇ ਜੋਤ ਜਲਾ ਕੇ ਦੇਸੀ ਘਿਓ ਦੀ ਦੋ ਦੋ ਅਗਰਬੱਤੀਆਂ ਜਲਾਉਣੀਆਂ ਨਾਲ, ਠੀਕ ਹੈ, ਤੇ ਭੋਗ ਦੇ ਵਿੱਚ ਕੋਈ ਵੀ ਤੁਸੀਂ ਮਿੱਠਾ ਲਾ ਸਕਦੇ ਹੋ, ਮਠਿਆਈ ਲਾ ਸਕਦੇ ਹੋ ਜੇ। ਤੇ ਦੋ ਜਿਹੜੇ ਕਿ ਇਹਦੇ ਵਿੱਚ ਪਾਨ ਜਿਹੜਾ ਜ਼ਰੂਰ ਲੱਗਣਾ ਹੈ ਮਾਤਾ ਕਾਲੀ ਨੂੰ, ਠੀਕ ਹੈ। ਇੱਕ ਮਿੱਠਾ ਪਾਨ ਲੱਗਣਾ ਹੈ ਤੇ ਵੈਸੇ ਤਾਂ ਦੋ ਪਾਨ ਹੋਰ ਤਿੰਨ ਪਾਨ ਵੀ ਲਾ ਸਕਦੇ ਹੋ ਤੁਸੀਂ, ਇੱਕ ਹਨੂੰਮਾਨ ਜੀ ਦਾ, ਇੱਕ ਭੈਰੋ ਦਾ, ਮਾਂ ਕਾਲੀ ਦੇ ਨਾਲ ਚੱਲਦੇ ਜ਼ਰੂਰੀ ਦੇਣੇ ਹੁੰਦੇ ਆ, ਠੀਕ ਹੈ ਜੀ। ਦੋ ਲੱਡੂ ਰੱਖ ਲਿਓ, ਤਿੰਨ ਪਾਨ ਲੈ ਲਿਓ ਤੇ ਮਾਤਾ ਕਾਲੀ ਨੂੰ ਤੁਸੀਂ ਕੋਈ ਵੀ ਭੋਗ ਲਾ ਦਿਓ, ਚਾਹੇ ਮਿਸ਼ਰੀ ਦਾ ਲਾ ਦਿਓ, ਚਾਹੇ ਕੋਈ ਲਾ ਦਿਓ ਜਾਂ ਮਠਿਆਈ ਦਾ ਲਾ ਦਿਓ। ਇਹ ਭੋਗ ਲਾ ਕੇ ਤੁਸੀਂ ਮਾਤਾ ਕਾਲੀ ਨੂੰ ਤੇ ਇਹ ਮਾਤਾ ਕਾਲੀ ਦੇ ਅੱਗੇ ਫਰਿਆਦ ਕਰਨੀ ਹੈ ਕਿ ਹੇ ਮਾਤਾ ਕਾਲੀ, ਤੇਰੀ ਇਹ ਕਲਾਮ ਸਿੱਧ ਕਰਨ ਜਾ ਰਿਹਾ, ਮੇਰੀ ਇਹ ਮਨੋਕਾਮਨਾ ਪੂਰੀ ਕਰਦੀ ਕਿ ਜੋ ਮੂੰਹੋਂ ਕੱਢਾਂ ਉਹ ਪੂਰਾ ਹੋ ਜਾਵੇ ਤੇ ਤੇਰੇ ਦਰਸ਼ਨ ਹੋ ਜਾਣ ਤੇ ਇਹ ਤੇਰੀ ਕਲਾਮ ਜਿਹੜੀ ਹੈ ਮੇਰਾ ਹਰ ਇੱਕ ਬੋਲ ਬਚਨ ਪੂਰਾ ਕਰੇ। ਇਹੀ ਆਸ ਰੱਖ ਕੇ ਮੈਂ ਇਸ ਕਲਾਮ ਨੂੰ ਸਿੱਧ ਕਰਨ ਲੱਗਾ ਹਾਂ ਤੇ ਮੇਰਾ ਇਹਦੇ ਵਿੱਚ ਸਾਥ ਦੇਈਂ ਮਾਤਾ। ਤੇ ਤੁਸੀਂ ਇੰਨੀ ਗੱਲ ਕਹਿ ਕੇ ਮਹਾਂਕਾਲੀ ਨੂੰ ਜਿਹੜੇ ਭੋਗ ਪ੍ਰਸ਼ਾਦ ਭੋਗ ਲਗਵਾ ਦੇਣਾ ਮਾਤਾ ਨੂੰ। ਪਹਿਲਾਂ ਤਾਂ ਮਾਤਾ ਕਾਲੀ ਦੇ ਚਰਨਾਂ ਦੇ ਵਿੱਚ ਦੋ ਗੁਲਾਬ ਦੇ ਫੁੱਲ ਵੀ ਰੱਖਣੇ ਆ ਤੁਸੀਂ, ਠੀਕ ਹੈ ਜੀ। ਤੇ ਇਹਦੇ ਵਿੱਚ ਇੱਕ ਮਾਤਾ ਨੂੰ ਜੈਫਲ ਚੜ੍ਹੇਗਾ ਤੇ ਜੈਫਲ ਜ਼ਰੂਰੀ ਹੈ। ਇਹਦੇ ਵਿੱਚ ਸ਼ਿੰਗਾਰ ਦਾ ਸਮਾਨ ਪਹਿਲੇ ਦਿਨ ਦੇਣਾ ਪੈਣਾ, ਨੌ ਦਿਨ ਲਗਾਤਾਰ ਦੇਣ ਦੀ ਲੋੜ ਨਹੀਂ, ਸ਼ਿੰਗਾਰ ਪਹਿਲੇ ਦਿਨ ਰੱਖਣਾ ਹੈ ਤੁਸੀਂ। ਤੇ ਪਾਣੀ ਜਦੋਂ ਵੀ ਆਪਣੇ ਕੋਲ ਬੈਠਣਾ, ਇੱਕ ਪਾਣੀ ਦਾ ਗੜਵਾ ਲੈ ਕੇ ਬੈਠਣਾ ਹੈ ਜਦੋਂ ਇਹ ਕਲਾਮ ਨੂੰ ਪੜ੍ਹਨਾ ਹੈ। ਤੇ ਆਸਣ ਦੇ ਉੱਤੇ ਬੈਠਣਾ, ਉੱਨ ਦਾ ਆਸਣ ਲੈ ਲਿਓ ਕੋਈ ਵੀ, ਉੱਨ ਦਾ ਆਸਣ ਬਿਠਾ ਰੱਖ ਕੇ ਆਸਣ ਦੇ ਉੱਤੇ ਬੈਠ ਕੇ ਮਾਤਾ ਕਾਲੀ ਦਾ, ਆਪਣੇ ਗੁਰੂ ਮਹਾਰਾਜ ਦਾ ਨਾਂ ਲੈ ਕੇ, ਜਿਹਦੇ ਗੁਰੂ ਨਹੀਂ ਹੈਗੇ ਉਹ ਗਣੇਸ਼ ਜੀ ਦਾ ਤੇ ਭੋਲੇਨਾਥ ਦਾ ਨਾਂ ਲੈ ਸਕਦੇ ਆ, ਉਹਨਾਂ ਦਾ ਨਾਂ ਲੈ ਕੇ ਤੁਸੀਂ ਜਿਹੜੀ ਇਹ ਕਲਾਮ ਆ ਉਹਨੂੰ ਸਿੱਧ ਕਰ ਸਕਦੇ ਹੋ, ਬੈਠ ਸਕਦੇ ਹੋ। ਤੇ ਦੂਜੀ ਗੱਲ, ਜਦੋਂ ਵੀ ਇਹ ਜਿੰਨੇ ਦਿਨ ਤੁਹਾਡੀ ਇਹ ਕਲਾਮ ਚੱਲੇਗੀ, ਇਹ ਕਲਾਮ ਮਨ ਹੀ ਮਨ ਜਪਣੀ ਹੈ, ਰੌਲਾ ਨਹੀਂ ਪਾਉਣਾ, ਨਾ ਉੱਚੀ ਉੱਚੀ ਬੋਲਣਾ ਹੈ ਕਲਾਮ ਪੜ੍ਹਨ ਲੱਗੇ। ਤੇ ਆਰਾਮ ਨਾਲ ਬੋਲ ਕੇ ਅੰਦਰ ਹੀ ਅੰਦਰ ਮਨ ਦੇ ਵਿੱਚ ਪੜ੍ਹਨਾ ਹੈ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਤੁਸੀਂ ਕੀ ਪੜ੍ਹ ਰਹੇ ਹੋ। ਤੇ ਤੁਸੀਂ ਇਹਦੇ ਤੋਂ ਬਾਅਦ ਜਦੋਂ ਆਪਣੀ ਕਲਾਮ ਪੂਰੀ ਹੋ ਗਈ ਤੇ ਉਸ ਤੋਂ ਬਾਅਦ ਤੁਸੀਂ ਮਾਤਾ ਦੀ ਆਰਤੀ ਕਰਨੀ ਹੈ। ਆਰਤੀ ਕਰਨ ਤੋਂ ਬਾਅਦ ਤੁਸੀਂ ਕੁਛ ਵੀ ਆਪਣਾ ਲੈ ਸਕਦੇ ਹੋ ਭੋਗ ਪ੍ਰਸ਼ਾਦ। ਤੇ ਇਹੀ ਸਾਡੀ ਕਲਾਮ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।